ਕੁਸ਼ਤੀ ਸਮਾਪਤ ਹੁੰਦੇ ਸਾਰ 1 ਨੰਬਰ ਦੀ ਝੰਡੀ ਦੀ ਕੁਸ਼ਤੀ ਦੀ ਸ਼ੁਰੂਆਤ ਹੋਵੇਗੀ। ਮਾਲਕ ਵੱਡਿਆਂ ਦਿਲਾਂ ਦੇ ਮਾਲਕ ਹਰਮੇਸ਼ ਲਾਲ ਜੀ ਯੂਕੇ ਵਾਲੇ। ਦਿੱਤੀ ਜਾਊਗੀ ਮੋਟਰਸਾਈਕਲ ਦੇ ਨਾਲ, ਦਿਲ ਖੋਲ੍ਹ ਕੇ ਮਾਇਆ ਦੇ ਗੱਫੇ ਦਿੱਤੇ ਜਾਣਗੇ। ਲੈ ਵੀ ਮੋਟਰਸਾਈਕਲ ਵੀ ਕਮੇਟੀ ਵਾਲੇ। ਬਹੁਤ ਵੱਡੇ ਮਾਣ ਤੇ ਸਨਮਾਨ ਸਰਦਾਰ ਹਰਮੇਸ਼ ਲਾਲ ਜੀ ਯੂਕੇ ਵਾਲਿਆਂ ਦੇ ਕੀਤੇ ਜਾ ਰਹੇ ਆ। ਧੰਨ ਧੰਨ ਸੰਤ ਬਾਬਾ ਗਰੀਬ ਦਾਸ ਜੀ ਦੀ ਯਾਦ ਨੂੰ ਸਮਰਪਿਤ ਛਿੰਝ। ਸਾਡੇ ਰੇਸ਼ਮ ਸਿੰਘ ਜੀ ਲੰਬੜਦਾਰ ਅੰਪਾਇਰਾਂ ਦੀ ਰੈਫਰੀ ਦੀ ਡਿਊਟੀ ਨਿਭਾ। ਗਰੁੱਪ ਫੋਟੋਆਂ ਖਿੱਚੀਆਂ ਜਾ ਰਹੀਆਂ। 2 ਨੰਬਰ ਦੀ ਝੰਡੀ ਦੀ ਕੁਸ਼ਤੀ ਦੀ ਸ਼ੁਰੂਆਤ ਹੋਵੇਗੀ ਸਮੇਂ ਦੇ ਨਾਲ। ਘਰ ਵਿੱਚ, ਜਿਸ ਘਰ ਵਿੱਚ ਕੁੜੀ ਮੁਟਿਆਰ ਹੁੰਦੀ ਏ, ਗੰਦੀ ਗਾਲ ਨਾ ਕੱਢੀਏ ਉਸ ਵੇਲੇ ਜਦੋਂ ਔਰਤ ਫੜ ਮਾਸ ਜਾਣਾ ਤੇ ਰੁੜ ਹੱਡ ਜਾਣਾ। ਲੋ ਸ਼ੰਕਰੀਆ ਉੱਪਰਲੇ ਪਾਸੇ ਆ ਤੇ ਉੱਚੇ ਪਿੰਡ ਵਾਲਾ ਥੱਲੇ ਵਾਲੇ ਪਾਸੇ ਆ। ਐਨ ਕਹਿੰਦੇ ਸਵਾਦ ਵੱਖਰਾ ਦਾਤੇ। ਰਕੇਸ਼ ਹੈ ਜੰਮੂ ਵਾਲਾ ਤੇ ਨਾਲ ਕਹਿੰਦੇ ਮੁੰਡਾ ਸਿੰਘ ਸਰਦਾਰ ਆ। ਸਾਹਮਣੇ ਦੇਖੀਏ ਦੋਨਾਂ ਮੱਲਾਂ ਦੇ ਦਰਮਿਆਨ ਹੋ ਗਿਆ। 1990 ਤੋਂ ਲੈ ਕੇ ਅੱਜ ਤੱਕ ਘੁਲਦਾ ਆ ਰਿਹਾ ਔਰ ਉਹਦਾ ਸੁਪੁੱਤਰ ਵੀ ਘੁਲਦਾ 23 ਤਰੀਕ ਨੂੰ ਗੜ੍ਹੀ ਅਜੀਤ ਸਿੰਘ ਦੇ ਛਿੰਝ ਮੇਲੇ ਦੇ ਵਿੱਚ ਸਕੂਟਰ। ਧੰਨ ਧੰਨ ਹੋਈ ਪਈ ਆ। ਕਮਲ ਤੱਕਦਾ ਵੀ ਮੁੰਡਾ ਕਰੂਗਾ ਕੰਡਾ ਕਿ ਨਹੀਂ ਕਰੂਗਾ। ਐਨ ਕਹਿੰਦੇ ਇਸ਼ਾਰੇ ਵੱਜਦੇ ਆ, ਐਨ ਗੱਲਾਂ ਬਾਤਾਂ ਵੱਖਰੀਆਂ। ਤੇ ਇਧਰਲੇ ਪਾਸੇ ਸੁੱਚਾ ਮੇਰਾ ਭਰਾ ਬੈਠਾ ਉੱਚੇ ਪਿੰਡ ਵਾਲਾ। ਦੋਨੇ ਮੱਲ ਚੰਡੇ ਹੋਏ ਉਸਤਾਦਾਂ ਦੇ ਪੱਠੇ ਆ। ਸੁੱਚੇ ਦਾ ਚੰਡਿਆ ਹੋਇਆ ਪੱਠਾ ਤੇ ਕਮਲ ਦਾ ਚੰਡਿਆ ਹੋਇਆ ਪੱਠਾ ਇਸ ਵੇਲੇ ਪ੍ਰਦਰਸ਼ਨ ਵੱਖੋ ਵੱਖਰਾ ਕਰ ਰਹੇ ਆ। ਚੱਲ ਰਹੀ ਆ, ਹੈਪੀ ਥੱਲੇ ਵਾਲੇ ਪਾਸੇ ਆ। ਐਨ ਕਹਿੰਦੇ
ਲਓ ਹੱਥ ਖੜਾ ਕਰ ਮੇਰਾ ਵੀਰ।
ਕੀ ਨਾਂ ਜੀ ਆਪਣਾ?
ਸਰਜੀਤ ਸਿੰਘ।
ਅਲੀ ਸ਼ੰਕਰ।
ਅੱਜ ਛਿੰਝ ਦਾ ਮੇਲਾ ਲੱਗਿਆ, ਕਿੰਨੀ ਖੁਸ਼ੀ, ਕਿੰਨਾ ਉਤਸ਼ਾਹ?
ਬਹੁਤ ਉਤਸ਼ਾਹ ਹੈ ਜੀ।
2 ਨੰਬਰ ਦੀ
ਇਹ ਕਾਫੀ ਚਿਰ ਹੋ ਗਿਆ ਇਸ ਸੰਸਥਾ ਨਾਲ ਜੁੜਿਆ ਨੂੰ ਸਾਨੂੰ।
ਇਹਨਾਂ ਮੱਲਾਂ ਦੇ ਲਈ 2 ਨੰਬਰ ਦੀ ਝੰਡੀ ਦੀ ਕੁਸ਼ਤੀ ਦੀ ਸ਼ੁਰੂਆਤ।
ਨਸ਼ੇ ਤੋਂ ਬਚੋ, ਇਸ ਕੰਮ ਦੇ ਵਿੱਚ ਹੋਵੋ।
ਪਿੰਡ ਦਾ ਨਾਂ ਲੈ ਦਿਓ, ਜ਼ਿਲ੍ਹੇ ਦਾ ਨਾਂ ਲੈ ਦਿਓ।
ਪਿੰਡ ਚਚਰਾੜੀ, ਜ਼ਿਲ੍ਹਾ ਜਲੰਧਰ।
ਕਿਸੇ ਕੋਲ ਨਹੀਂ।
ਗ੍ਰਾਮ ਪੰਚਾਇਤ ਦਾ ਤੇ NRI ਭਰਾਵਾਂ ਦਾ ਸਹਿਯੋਗ ਹੈਗਾ?
ਹਾਂਜੀ, ਗ੍ਰਾਮ ਪੰਚਾਇਤ ਚਚਰਾੜੀ ਤੇ NRI ਵੀਰਾਂ ਦਾ ਸਹਿਯੋਗ ਦੇ ਨਾਲ, ਸਾਰੇ ਨਗਰ ਦੇ ਸਹਿਯੋਗ ਦੇ ਨਾਲ ਇਹ ਛਿੰਝ ਮੇਲਾ ਹੋ ਰਿਹਾ।
ਇਹ ਛਿੰਝ ਮੇਲਾ ਕਿੰਨਵਾਂ ਮੇਲਾ ਹੈ?
ਇਹ ਬਹੁਤ ਚਿਰ ਦਾ ਮੇਲਾ ਚੱਲਦਾ ਹੈ।
ਸ਼ੁਰੂ ਤੋਂ ਸ਼ੁਰੂ ਤੋਂ ਚੱਲਿਆ ਆ ਰਿਹਾ।
ਹਾਂਜੀ, ਬਹੁਤ ਦੂਰ ਤੱਕ।
ਠੀਕ ਸਾਡੇ ਚੈਨਲ ਰਾਹੀਂ ਤੁਹਾਨੂੰ NRI ਭਰਾ ਵੀ ਵੇਖ ਰਹੇ ਆ।
ਸੋ ਰੰਗ ਬਰੰਗੀਆਂ
ਬਿਲਕੁਲ ਜੀ, ਬਿਲਕੁਲ।
ਧੰਨਵਾਦ ਕਰਨਾ ਚਾਹੋਗੇ?
ਸਾਰਿਆਂ ਦਾ ਧੰਨਵਾਦ ਜੀ, ਤੁਹਾਡਾ ਆਉਣਾ ਟੀਮ ਦਾ ਤੁਹਾਡਾ ਧੰਨਵਾਦ ਬਹੁਤ ਬਹੁਤ।
ਜਿਹੜਾ ਸਾਰੀ ਇਹ ਖੇਡ ਰਚਾਈ ਫਿਰਦਾ।
ਤੇ ਜਿਹੜੀ ਸੰਗਤ ਆਈ ਹੋਈ, ਸੰਗਤ ਉਹਨਾਂ ਦਾ
ਸੰਗਤ ਦਾ ਵੀ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।
ਮਹਿੰਗੇ ਨਾਲ ਜਾਂਦਾ।
ਆ ਬਾਕੀ
ਮੇਰਾ ਨਾਮ ਸਰ ਬਿਹਾਰੀ ਲਾਲ ਹੈ ਜੀ।
ਸਭ ਤੋਂ ਪਹਿਲਾਂ ਛਿੰਝ ਦੀ ਬਹੁਤ ਬਹੁਤ ਵਧਾਈ।
ਉਦੋਂ ਕੰਮ ਵੀ ਮੰਗਿਆ ਮੁੱਕ ਜਾਂਦੇ ਜਦੋਂ ਬੰਦਾ ਲਓ ਸਾਹਮਣੇ ਇਸ ਵੇਲੇ ਦੋਵੇਂ ਮੱਲ ਟੱਪਦੇ।
ਕਿੰਨੀ ਖੁਸ਼ੀ, ਕਿੰਨਾ
ਸਾਨੂੰ ਨਗਰ ਖੇੜੇ ਨੂੰ ਇਸ ਛਿੰਝ ਦਾ ਬਹੁਤ ਬਹੁਤ ਖੁਸ਼ੀ ਆ। ਸਮੂਹ ਆਈਆਂ ਸੰਗਤਾਂ ਦਾ ਅਸੀਂ ਬਹੁਤ ਬਹੁਤ ਦਿਲੋਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਅਸੀਂ। ਇਹ ਬਾਬਾ ਜੀ ਦੀ ਰਹਿਮਤ ਹੈ ਇਸ ਨਗਰ ਖੇੜੇ ਦੇ ਉੱਪਰ, ਉਹਨਾਂ ਦੀ ਕਿਰਪਾ ਹੈ ਜੀ।
ਸ਼ੁਰੂਆਤ
ਕਿੰਨੀ ਕੁ ਮਿਹਨਤ ਕਰਨੀ ਪਈ ਤੁਹਾਨੂੰ ਅੱਛੀ
ਕੋਈ ਗੱਲ ਨਹੀਂ ਜੀ, ਮਿਹਨਤ ਤੇ ਕਰਨੀ ਪੈਂਦੀ ਥੋੜੀ ਬਹੁਤੀ, ਇਹ ਕੋਈ ਗੱਲ ਨਹੀਂ।
ਸੇਵਾ ਹੈ ਜੀ।
ਸੇਵਾ, ਅਸੀਂ ਸੇਵਾ ਕਰਦੇ ਹਾਂ ਜੀ, ਸੇਵਾ ਬਸ। ਹਾਂਜੀ,
ਸੇਵਾ ਕਰਦੇ ਹਾਂ।
NRI ਭਰਾਵਾਂ ਦਾ ਹੀ ਪੂਰਾ ਸਹਿਯੋਗ?
ਪੂਰਾ NRI ਭਰਾਵਾਂ ਦਾ ਬਹੁਤ ਬਹੁਤ ਸਹਿਯੋਗ ਆ।
ਨਗਰ ਨਿਵਾਸੀਆਂ ਦਾ।
ਨਗਰ ਨਿਵਾਸੀਆਂ ਦਾ ਬੜਾ ਸਹਿਯੋਗ ਆ।
ਗ੍ਰਾਮ ਪੰਚਾਇਤ ਚਚਰਾੜੀ ਦਾ।
ਹਾਂਜੀ, ਬਾਹਰੋਂ ਦੂਰੋਂ ਦੂਰੋਂ ਆਈਆਂ ਸੰਗਤਾਂ ਚੱਲ ਕੇ।
ਕੀ ਕੀ ਪ੍ਰਬੰਧ ਕੀਤੇ?
ਪ੍ਰਬੰਧ ਕੀਤੇ ਜੀ, ਇਹ ਆਪਣਾ ਜਿਹੜਾ ਮੰਨ ਲਓ ਪਾਣੀ ਦੇ ਪ੍ਰਬੰਧ ਹੈਗੇ ਆ।
ਠੀਕ ਹੈ।
ਜਾਂ ਉਹਨਾਂ ਦੇ ਬੈਠਣੇ ਦਾ ਪੂਰਾ ਪ੍ਰਬੰਧ ਕੀਤਾ, ਪਾਣੀ ਦਾ, ਛਬੀਲ ਲਾਈ ਆ, ਠੰਡਾ ਚੱਲ ਇਹ ਸਾਰਾ ਨਗਰ ਖੇੜੇ ਦਾ ਪੂਰਾ ਪ੍ਰਬੰਧ ਹੈ, ਗ੍ਰਾਮ ਪੰਚਾਇਤ ਦਾ ਸਾਰਾ ਪ੍ਰਬੰਧ ਹੈ।
ਸਾਰੇ ਨਗਰ ਦੇ ਪ੍ਰਬੰਧ ਕੀਤੇ।
ਜੱਸਾ ਜੀ।
ਸਾਡੇ ਚੈਨਲ ਰਾਹੀਂ ਨੌਜਵਾਨ ਬੱਚਿਆਂ ਨੂੰ ਕੀ ਕਹਿਣਾ ਚਾਹੋਗੇ?
ਅਸੀਂ ਕਹਿਣਾ ਚਾਹੁੰਦੇ ਹਾਂ ਕਿ ਉਹ ਨਸ਼ਿਆਂ ਤੋਂ ਗੁਰੇਜ਼ ਕਰਨ, ਖੇਡਾਂ ਵੱਲ ਧਿਆਨ ਦੇਣ।
ਵੱਡੇ ਮਾਨ ਤੇ ਕਰਕੇ ਗਏ ਆ ਦਾਸ ਦੇ ਲਈ ਬੋਲਾਂ ਤੋਂ ਖੁਸ਼ ਹੋ ਕੇ
ਹੋਰ ਤੁਸੀਂ ਮੈਸੇਜ ਕੀ ਦੇਣਾ ਚਾਹੁੰਦੇ ਸਾਡੇ ਚੈਨਲ ਰਾਹੀਂ?
ਅਸੀਂ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਹਰ ਪਿੰਡ ਦੇ ਵਿੱਚ ਛਿੰਝਾਂ ਨੂੰ, ਖਿਡਾਰੀਆਂ ਨੂੰ ਉਤਸ਼ਾਹ ਕੀਤਾ ਜਾਵੇ।
ਬਹੁਤ ਬਹੁਤ ਮਿਹਰਬਾਨੀ।
Thank you.